ਗੰਦੀ ਸੋਚ ਵਾਲੇ ਲੋਕ ਨਾ ਦੁਖੀ ਬੰਦੇ ਨੂੰ ਕਿਸੇ ਪਾਸੇ ਨਹੀਂ ਜਿਉਣ ਦਿੰਦੇ, ਹੈ ਨਾ। ਜੇ ਤਾਂ ਮੈਂ ਆਪਦੀ ਕਮਾਈ ਦਾ ਸਾਧਨ ਬਣਾਉਣਾ ਚਾਹੁੰਦਾ ਵੀ ਭਾਈ ਮੈਨੂੰ ਤੁਸੀਂ ਫੋਲੋ ਕਰ ਲਓ ਵੀ ਮੈਂ ਆਪਦਾ ਕਮਾਈ ਦਾ ਸਾਧਨ ਬਣਾ ਲਵਾਂ, ਹੈ ਨਾ, ਫਿਰ ਤਾਂ ਕਹਿ ਦਿੰਦੇ ਆ ਤੂੰ ਲੋਕਾਂ ਸਿਰ ਤੋਂ ਮਸ਼ਹੂਰ ਹੋਣਾ ਚਾਹੁੰਦਾ, ਤੂੰ ਸਟਾਰ ਬਣਨਾ ਚਾਹੁੰਦਾ। ਜੇ ਮੈਂ ਲੋੜ ਪੈਣ 'ਤੇ ਕਦੇ ਵੀਡੀਓ ਪਾ ਦਿੰਦਾ ਭਾਈ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਆ ਜਾਂ ਮੈਨੂੰ ਪੈਸੇ ਦੀ ਜ਼ਰੂਰਤ ਆ ਇਲਾਜ ਵਾਸਤੇ, ਫਿਰ ਕਹਿ ਦਿੰਦੇ ਤੂੰ ਔਨਲਾਈਨ ਮੰਗਤਾ, ਤੂੰ ਤਾਂ ਮੰਗਦਾ ਹੀ ਰਹਿੰਦਾ, ਤੇਰਾ ਤਾਂ ਹਰ ਵੇਲੇ ਰੰਡੀ ਰੋਣਾ ਨਹੀਂ ਮੁੱਕਦਾ, ਜਦੋਂ ਦੇਖ ਮੈਨੂੰ ਆਹ ਦੇ ਦਿਓ, ਆਹ ਦੇ ਦਿਓ। ਅਤੇ ਵੀ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਕੋਈ ਮੈਂ ਸ਼ੌਂਕ ਨੂੰ ਮੰਗਣ ਨਹੀਂ ਲੱਗਿਆ, ਕੋਈ ਮੈਂ ਸ਼ੌਂਕ ਨੂੰ ਮਸ਼ਹੂਰ ਨਹੀਂ ਹੋਣਾ ਚਾਹੁੰਦਾ। ਮੈਂ ਤਾਂ ਇਹ ਗੱਲ ਕਹਿਣਾ ਵੀ ਭਾਈ ਜੇ ਮੈਨੂੰ ਤੁਸੀਂ ਮੇਰੇ ਪੇਜਾਂ 'ਤੇ ਸਪੋਰਟ ਹੋ ਜਾਵੇ ਤਾਂ ਮੈਂ ਆਪਦਾ ਚੱਲ ਕਮਾਈ ਦਾ ਸਾਧਨ ਬਣਾ ਕੇ ਆਪਦਾ ਆਪ ਹੀ ਇਲਾਜ ਕਰਾਉਣ ਲੱਗ ਜਾਂ। ਵੀ ਬੰਦੇ ਨੂੰ ਤੁਸੀਂ ਕਿਸੇ ਪਾਸੇ ਤਾਂ ਆਪਦਾ ਜ਼ਿੰਦਗੀ 'ਚ ਜਿਉਂ ਲੈਣ ਦਿਓ, ਹੈ ਨਾ। ਮੇਰੇ ਭਰਾ ਸੀ ਤਿੰਨ ਸੀ, ਤਾਂ ਜੇ ਮੈਂ ਠੀਕ ਹੁੰਦਾ ਸੀ ਤਾਂ ਕਿਸੇ ਤੋਂ ਕੋਈ ਆਪਦਾ ਕੰਮ ਕਰਦੇ, ਘਰ ਬਾਰ ਪਾਉਂਦੇ, ਆਪਦੀ ਮਾਂ ਨੂੰ ਸਾਂਭਦੇ। ਸਾਨੂੰ ਕੀ ਲੋੜ ਸੀ ਆਹ ਦੁੱਖਾਂ ਤਕਲੀਫਾਂ 'ਚ ਪੈਣ ਦੀ? ਇਹ ਤਾਂ ਚਲੋ ਵਕਤ ਦੀ ਮਾਰ ਪੈਂਦੀ ਆ, ਪਤਾ ਨਹੀਂ ਲੱਗਦਾ, ਰਾਜੇ ਮਹਾਰਾਜਿਆਂ 'ਤੇ ਆ ਜਾਂਦੇ, ਉਹ ਰੁਲ ਜਾਂਦੇ। ਮੈਂ ਤਾਂ ਕਿਹਦਾ ਵਿਚਾਰਾ। ਆਹ ਦੇਖਿਓ ਇੱਕ ਆਹ। ਇੱਕ ਹੋਰ ਆ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਹੁਣ ਲੋਕ ਕੁਝ ਇਹੋ ਜਿਹੇ ਇਹੋ ਜਿਹਾ ਕੁਛ ਲਿਖ ਜਾਂਦੇ ਆ, ਜਿਵੇਂ ਫੋਲੋਅਰ ਕਰਨ ਨੂੰ ਕਹਿ ਦਿੰਦਾ ਵੀ ਭਾਈ ਮੈਨੂੰ ਫੋਲੋ ਕਰ ਲਓ। ਜੇ ਤਾਂ ਮੈਂ ਫੋਲੋ ਕਰਨ ਨੂੰ ਕਹਿਣਾ ਤਾਂ ਫਿਰ ਮੈਨੂੰ ਇੱਦਾਂ ਦੀਆਂ ਗੰਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ। ਇਕੱਲੀਆਂ ਇਹ ਨਹੀਂ ਵੀ ਅਗਲਾ ਕਮੈਂਟ ਕਰਕੇ ਲਿਖ ਗਿਆ, ਚੱਲ ਕੋਈ ਨਹੀਂ, ਕਮੈਂਟਾਂ ਕਮੁੰਟਾਂ ਦਾ ਕੋਈ ਚੱਕਰ ਨਹੀਂ, ਅਗਲਾ ਯਾਰ ਜਿਹਦਾ ਜਿੱਦਾਂ ਦੀ ਭੜਾਸ ਹੁੰਦੀ ਹੈ ਮਨ 'ਚ ਅਗਲਾ ਕੱਢ ਕੇ ਤੁਰ ਜਾਂਦਾ। ਫਿਰ ਇਕੱਲਾ ਕਮੈਂਟ ਨਹੀਂ, ਫਿਰ ਫੋਨ ਲਾ ਕੇ ਕਹਿਣਗੇ ਯਾਰ ਤੂੰ ਐਂ ਮਸ਼ਹੂਰ ਹੋਣਾ ਚਾਹੁੰਦਾ, ਸਾਡੇ ਦਿਲ ਨੂੰ ਠੇਸ ਲੱਗਦੀ ਹੈ, ਤੂੰ ਕਿਉਂ ਫੋਲੋਅਰ ਵਧਾਉਣਾ, ਸਾਨੂੰ ਚੰਗਾ ਨਹੀਂ ਲੱਗਦਾ ਇਹੋ ਜਿਹਾ ਕੁਛ, ਤੂੰ ਬੈੱਡ 'ਤੇ ਪਿਆ, ਤੂੰ ਲੋਕਾਂ ਤੋਂ ਪੈਸੇ ਮੰਗ ਕੇ, ਜੇ ਤੈਨੂੰ ਲੋੜ ਆ ਪੈਸੇ ਮੰਗ ਲਾ, ਇਲਾਜ ਕਰਾ ਲਾ। ਜੇ ਮੈਂ ਪੈਸੇ ਮੰਗਦਾ ਫਿਰ ਆਹ ਇਹੋ ਜਿਹੇ ਲੋਕ ਕਹਿਣ ਲੱਗ ਜਾਂਦੇ ਤੈਨੂੰ ਹੋਰ ਕੋਈ ਕੰਮ ਨਹੀਂ, ਤੂੰ ਲੋਕਾਂ ਤੋਂ 24 ਘੰਟੇ ਪੈਸੇ ਮੰਗਦਾ ਰਹਿੰਦਾ, ਤੂੰ ਤਾਂ ਔਨਲਾਈਨ ਮੰਗਤਾ। ਵੀ ਯਾਰ ਮੈਂ ਔਨਲਾਈਨ ਮੰਗਤਾ, ਮੈਂ ਸ਼ੌਂਕ ਨੂੰ ਤਾਂ ਬਣਿਆ ਨਹੀਂ, ਮੈਂ ਕਿਹੜਾ ਕੋਈ ਰਾਜਾ ਬਣਨਾ ਚਾਹੁੰਦਾ ਮੰਗ ਮੰਗ। ਮੈਂ ਤਾਂ ਆਪਦਾ ਇਲਾਜ ਕਰਾਉਣ ਵਾਸਤੇ ਲੋਕਾਂ ਮੂਹਰੇ ਹੱਥ ਕੱਢਦਾ ਵੀ ਭਾਈ ਮੈਨੂੰ ਜੇ ਤੁਸੀਂ 4 ਰੁਪਈਏ ਦੇ ਦਿਓਗੇ ਤਾਂ ਚੱਲ ਮੇਰਾ ਯਾਰ ਇਲਾਜ ਹੋ ਜੂ, ਹੈ ਨਾ, ਮੈਂ ਆਪਦੀ ਮਾਂ ਵਾਸਤੇ ਕੋਈ ਮਾੜਾ ਮੋਟਾ ਕੋਈ ਉਹਦਾ ਸਹਾਰਾ ਬਣ ਜੂਗਾ, ਕਿਉਂ ਹੁਣ ਹੋਰ ਕੌਣ ਆ ਸਾਡੇ ਕੋਲੇ ਕਮਾਉਣ ਵਾਲਾ। ਜੇ ਮੈਂ ਕੋਈ ਆਪਦੀ ਰੀਲ ਪਾ ਦਿੰਦਾ, ਹੈ ਨਾ, ਜਿਵੇਂ ਮੰਨ ਲਓ ਮੈਂ ਕਈ ਵਾਰੀ ਪੈਪ ਬੰਦ ਹੋ ਗਈ ਜਾਂ ਕੋਈ ਹੋਰ ਕੋਈ ਆਪਣੀ ਪ੍ਰੋਬਲਮ ਦੀ ਰੀਲ ਪਾਉਣਾ, ਫਿਰ ਮੈਨੂੰ ਕਹਿਣਗੇ ਤੂੰ ਹੱਗੇ ਮੂਤੇ ਦੀਆਂ ਵੀਡੀਓ ਪਾਈ ਜਾਂਦਾ ਰਹਿੰਦਾ, ਤੂੰ ਇਹੋ ਜਿਹਾ ਕੁਝ ਨਾ ਪਾਇਆ ਕਰ। ਵੀ ਮੈਨੂੰ ਤੁਸੀਂ ਐਂ ਤਾਂ ਦੱਸ ਦਿਓ, ਮੈਂ ਕੋਈ ਗੰਦ ਦੀ ਚੀਜ਼ ਤਾਂ ਨਹੀਂ ਪਾ ਰਿਹਾ, ਮੈਂ ਆਪਦੀ ਸਿਹਤ ਤਾਂ ਦੱਸ ਰਿਹਾ। ਕਿਉਂ ਮੈਨੂੰ ਹੁਣ ਜੇ ਚਾਰ ਭੈਣ ਭਾਈ ਫੋਲੋ ਕਰਦੇ ਆ, ਜੇ ਉਹ ਮੈਨੂੰ ਸਪੋਰਟ ਕਰਦੇ ਆ, ਕੋਈ ਪੈਸੇ ਦੀ ਕਰਦਾ, ਚਾਹੋ ਜਿਵੇਂ ਕੋਈ ਜਿਹਨੂੰ ਠੀਕ ਲੱਗਦਾ ਅਗਲਾ ਮੈਨੂੰ ਸਪੋਰਟ ਕਰਦਾ। ਵੀ ਜੇ ਉਹਨਾਂ ਨੂੰ ਮੈਂ ਆਪਣੇ ਬਾਰੇ ਦੱਸੂੰਗਾ ਨਹੀਂ, ਉਹਨਾਂ ਨੂੰ ਪਤਾ ਕਿਵੇਂ ਲੱਗੂ? ਫੇਰ ਕੋਈ ਮੈਨੂੰ ਹੈਲਪ ਹੁੰਦੀ ਹੈ ਉਹਨਾਂ ਦੇ ਥਰੂ, ਹੈ ਨਾ। ਅਤੇ ਆਹ ਕਹਿੰਦਾ ਔਨਲਾਈਨ ਮੰਗਤਾ ਹੀ ਆ ਤੂੰ।
ਇੱਕ ਗੱਲ ਨਹੀਂ ਸਮਝ ਆਉਂਦੀ ਵੀ ਭਾਈ ਜੇ ਤੁਹਾਨੂੰ ਮੈਂ ਨਹੀਂ ਚੰਗਾ ਲੱਗਦਾ, ਤੁਹਾਨੂੰ ਨਹੀਂ ਦੇਖਣਾ ਮੈਨੂੰ ਪਸੰਦ ਹੈਗਾ, ਤਾਂ ਤੁਸੀਂ ਮੈਨੂੰ ਨਾ ਦੇਖੋ, ਅੱਗੇ ਲੰਘਾ ਦਿਓ। ਕੀ ਫਾਇਦਾ ਐਵੇਂ? ਜੇ ਤੁਸੀਂ ਚੰਗਾ ਨਹੀਂ ਬੋਲ ਸਕਦੇ, ਤੁਸੀਂ ਮਾੜਾ ਕਿਉਂ ਬੋਲਦੇ ਹੋ ਨਾ ਯਾਰ? ਤੁਹਾਡੇ ਬੋਲਣ ਨਾਲ, ਤੁਸੀਂ ਤਾਂ ਬੋਲ ਕੇ ਚੱਲ ਜਾਂਦੇ ਹੋ। ਕਈ ਵਾਰੀ ਬੰਦੇ ਨੂੰ ਨਾ ਦੁੱਖ ਲੱਗਦਾ। ਕਹਿੰਦੇ ਹੁੰਦੇ ਆ ਵੀ ਕਿਸੇ ਨੂੰ ਦੁਖੀ ਨਾ ਕਰੋ, ਦੁਖੀ ਬੰਦੇ ਨੂੰ। ਜੇ ਆਪਾਂ ਨੂੰ ਦੁਖੀ ਕਰਦੇ ਨਾ, ਕਈ ਵਾਰੀ ਕੋਈ ਬਦਅਸੀਸ ਨਿਕਲ ਜਾਂਦੀ ਹੈ। ਮੈਂ ਤਾਂ ਕਹਿਣਾ ਪਰਮਾਤਮਾ ਸਰਬੱਤ ਦਾ ਭਲਾ ਕਰੇ, ਸਭ ਨੂੰ ਖੁਸ਼ ਰੱਖੇ, ਹੈ ਨਾ, ਕਿਸੇ 'ਤੇ ਕੋਈ ਦੁੱਖ ਤਕਲੀਫ ਨਾ ਆਵੇ। ਪਰ ਇੱਕ ਬੇਨਤੀ ਹੈ, ਦੁਖੀ ਬੰਦੇ ਨੂੰ ਦੁਖੀ ਨਾ ਕਰਿਆ ਕਰੋ, ਚੰਗਾ ਨਹੀਂ ਲੱਗਦਾ। ਇਹ ਵਕਤ ਦੀ ਮਾਰ ਹੁੰਦੀ ਆ। ਕੋਈ ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ ਕਿਸੇ ਮੂਹਰੇ ਹੱਥ ਅੱਡਣ ਨੂੰ, ਜਾਂ ਮੇਰਾ ਕੋਈ, ਮੈਂ ਸਟਾਰ ਨਹੀਂ ਬਣਨਾ ਚਾਹੁੰਦਾ ਫੋਲੋ ਕਰਵਾ ਕੇ। ਮੈਂ ਤਾਂ ਸਿਰਫ ਆਪਦਾ ਇੱਕ ਰੁਜ਼ਗਾਰ ਦਾ ਸਾਧਨ ਬਣਾਉਣਾ ਚਾਹੁੰਦਾ।